ਗੱਲ ਇਹ ਹੈ, ਹਜੇ ਤੱਕ ਪੁਲਵਾਮਾ ਨਹੀਂ ਪਤਾ ਲੱਗਿਆ ਕਿਉਂ ਹੋਇਆ ਸੀ, ਇੰਨਾ ਆਰਡੀਐਕਸ ਕਿੱਥੋਂ ਆਇਆ ਸੀ। ਸਾਡੇ ਉੱਥੋਂ ਦੇ ਮੌਕੇ ਦੇ ਜਿਹੜੇ ਗਵਰਨਰ ਹੈ, ਉਹ ਇਹ ਦੁਨੀਆ ਤੋਂ ਚਲੇ ਗਏ, ਉਹਨਾਂ ਦੇ ਬਹੁਤ ਸਾਰੇ ਸਵਾਲ ਸਨ। ਭੱਠਲ ਨੇ ਜੋ ਬਿਆਨ ਦਿੱਤਾ ਹੈ, ਉਹਨਾਂ ਨੇ ਕਿਹਾ ਕੋਈ ਸਲਾਹ ਮੈਨੂੰ ਦਿੱਤੀ ਗਈ, ਲੇਕਿਨ ਕਿਸੇ ਪ੍ਰਕਾਰ ਦਾ ਕੋਈ ਹਾਦਸਾ ਵਾਪਰਨ ਨਹੀਂ ਦਿੱਤਾ ਗਿਆ, ਨਾ ਹੀ ਕੋਈ ਐਸੀ ਘਟਨਾਕ੍ਰਮ ਨੂੰ ਅੰਜਾਮ ਦਿੱਤਾ ਗਿਆ। ਬੀਬੀ ਜੀ ਨੇ ਇਹ 28-30 ਸਾਲਾਂ ਬਾਅਦ ਬਿਆਨ ਕਿਉਂ ਦਿੱਤਾ ਹੈ?
ਲਗਾਤਾਰ ਜਿਹੜੀ ਆਪੋਜੀਸ਼ਨ ਪਾਰਟੀਆਂ ਨਿਸ਼ਾਨਾ ਸਾਧ ਰਹੀਆਂ, ਸੋ ਉਹਨਾਂ ਦਾ ਕਹਿਣਾ ਹੈ ਦੋ ਤਿੰਨ ਜਗ੍ਹਾ ਬੰਬ ਬਲਾਸਟ ਕਰਾਏ ਜਾਣ ਤੇ ਬੱਸਾਂ ਬੱਸਾਂ ਨੂੰ ਅੱਗ ਲਗਾਈ ਜਾਵੇ ਤੇ ਸਰਕਾਰ ਦੇ
ਕਿਹੜੀ ਆਪੋਜੀਸ਼ਨ ਪਾਰਟੀ? ਕਿਹੜੀ?
FIR ਦੀ ਮੰਗ ਕੀਤੀ ਹੈ, ਖਾਸ ਕਰ ਅਕਾਲੀ ਦਲ ਦੀ ਕੀਤੀ, ਚਾਹੇ ਆਮ ਪਾਰਟੀ ਦੀ ਗੱਲ।
ਦੇਖੋ, ਗੱਲ ਇਹ ਹੈ, ਹਜੇ ਤੱਕ ਪੁਲਵਾਮਾ ਨਹੀਂ ਪਤਾ ਲੱਗਿਆ ਕਿਉਂ ਹੋਇਆ ਸੀ, ਇੰਨਾ ਆਰਡੀਐਕਸ ਕਿੱਥੋਂ ਆਇਆ ਸੀ। ਸਾਡੇ ਉੱਥੋਂ ਦੇ ਮੌਕੇ ਦੇ ਜਿਹੜੇ ਗਵਰਨਰ ਹੈ, ਉਹ ਇਹ ਦੁਨੀਆ ਤੋਂ ਚਲੇ ਗਏ, ਉਹਨਾਂ ਦੇ ਬਹੁਤ ਸਾਰੇ ਸਵਾਲ ਸਨ ਜਿਹੜੇ ਉਹਨਾਂ ਨੇ ਹਿੰਦੁਸਤਾਨ ਦੀ ਸਰਕਾਰ ਤੋਂ ਸਵਾਲ ਲਾਏ ਕਿ ਮੈਂ ਉਸ ਦਾ ਵੇਲੇ ਦਾ ਚਸ਼ਮਦੀਦ ਗਵਾਹ ਹਾਂ, ਉਹਨਾਂ ਦੀ ਕੋਈ ਇਨਕੁਆਇਰੀ ਹੋਈ ਹੈ? ਔਰ ਜਿਸ ਪ੍ਰਕਾਰ ਬੀਬੀ ਭੱਠਲ ਨੇ ਜੋ ਬਿਆਨ ਦਿੱਤਾ ਹੈ, ਉਹਨਾਂ ਨੇ ਕਿਹਾ ਕੋਈ ਸਲਾਹ ਮੈਨੂੰ ਦਿੱਤੀ ਗਈ, ਲੇਕਿਨ ਕਿਸੇ ਪ੍ਰਕਾਰ ਦਾ ਕੋਈ ਹਾਦਸਾ ਵਾਪਰਨ ਨਹੀਂ ਦਿੱਤਾ ਗਿਆ, ਨਾ ਹੀ ਕੋਈ ਐਸੀ ਘਟਨਾਕ੍ਰਮ ਨੂੰ ਅੰਜਾਮ ਦਿੱਤਾ ਗਿਆ। ਬੀਬੀ ਜੀ ਨੇ ਇਹ 28-30 ਸਾਲਾਂ ਬਾਅਦ ਬਿਆਨ ਕਿਉਂ ਦਿੱਤਾ ਹੈ ਜਾਂ ਕੌਣ ਉਹ ਵਿਅਕਤੀ ਸਨ, ਇਹ ਉਹਨਾਂ ਦਾ ਵਿਅਕਤੀਗਤ ਮਾਮਲਾ ਹੈ। ਲੇਕਿਨ congress ਪਾਰਟੀ, ਅਕਾਲੀ ਦਲ ਨੂੰ ਵੀ ਮੈਂ ਕਹਿ ਦਿੰਦਾ, ਤੁਸੀਂ ਤਾਂ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸੁਰੱਖਿਅਤ ਜਿਹੜਾ ਕੰਮ ਸੀ ਉਹ ਨਹੀਂ ਕਰ ਸਕੇ। 250 ਤੋਂ ਵੱਧ ਬੇਅਦਬੀਆਂ ਹੋਈਆਂ ਤੁਹਾਡੇ ਸਮੇਂ ਦੇ ਵਿੱਚ, ਔਰ ਤੁਸੀਂ ਮੰਨੇ ਕਿ ਹਾਂ ਮੈਂ ਗੁਨੇਗਾਰ ਹਾਂ, ਇਹੀ ਸੁਖਬੀਰ ਸਿੰਘ ਬਾਦਲ ਤੇ ਅਕਾਲੀ ਦਲ। ਤੁਸੀਂ ਸਾਥੋਂ ਇਹ ਜਵਾਬ ਮੰਗੋਗੇ ਜਾਂ ਬੀਜੇਪੀ ਵਾਲੇ ਇਸ ਜਵਾਬ ਮੰਗਣਗੇ ਕਿ ਜਿਹੜੇ ਸੀਆਰਪੀਐਫ ਦੇ ਜਵਾਨਾਂ ਨੂੰ ਜਹਾਜ਼ ਤੇ ਲਿਆਉਣਾ ਸੀ, ਉਹਨਾਂ ਨੂੰ ਬੱਸ ਤੇ ਜਾਣਬੁੱਝ ਕੇ ਕਿਉਂ ਲਿਆਇਆ ਗਿਆ? ਸੋ ਸਾਥੋਂ ਇਹ ਅਸੀਂ ਇਹਨਾਂ ਤੋਂ ਸਰਟੀਫਿਕੇਟ ਨਹੀਂ ਲੈਣਾ। congress ਪਾਰਟੀ ਨੇ, ਖਾਸ ਕਰਕੇ ਗਾਂਧੀ ਪਰਿਵਾਰ ਨੇ ਆਪਦੇ ਪਰਿਵਾਰਾਂ ਦੇ ਜੀਆਂ ਦੀ ਸ਼ਹਾਦਤ ਦਿੱਤੀ ਹੈ। ਔਰ ਪੰਜਾਬ ਦੇ ਅੰਦਰ ਸਰਦਾਰ ਬੇਅੰਤ ਸਿੰਘ ਨੇ, ਜਦੋਂ ਅਕਾਲੀ ਦਲ ਇਹ ਝਾੜੂ ਤਾਂ ਜੰਮਿਆ ਹੀ ਨਹੀਂ ਸੀ, ਜਦੋਂ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਵਗੈਰਾ ਤੇ ਸਾਰੇ ਚਾਚੇ ਤਾਇਆਂ ਦੇ ਮੁੰਡੇ ਵਿਦੇਸ਼ ਚਲੇ ਗਏ, ਜਦੋਂ ਪੰਜਾਬ ਸੜ ਰਿਹਾ ਸੀ, ਜਦੋਂ 1992 ਚ ਅੱਤਵਾਦੀਆਂ ਨੇ ਇਹ ਕਹਿਤਾ ਸੀ ਕਿ ਅਗਰ ਕੋਈ ਚੁਣਾਵ ਲੜੇਗਾ ਤਾਂ ਉਹਨੂੰ ਮਾਰ ਦਿੱਤਾ ਜਾਏਗਾ, ਡਰਦੀ ਬਾਈਕਾਟ ਕਰ ਗਈ ਅਕਾਲੀ ਦਲ ਤੇ ਬੀਜੇਪੀ ਵਾਲੇ ਆਏ ਨਹੀਂ ਉਦੋਂ ਕਾਂਗਰਸੀਆਂ ਨੇ ਇਕੱਲੇ ਲੜਾਈ ਲੜ ਕੇ, ਸ਼ਹਾਦਤਾਂ ਦੇ ਕੇ ਅਸੈਸੀਨੇਸ਼ਨਸ ਹੋਏ।
ਜੀ।
ਸਾਡੇ ਮੁੱਖ ਮੰਤਰੀ ਦਾ ਅਸੈਸੀਨੇਸ਼ਨ ਹੋਇਆ, ਐਮਐਲਏ ਦਾ ਹੋਇਆ, ਕਈ ਮਾਰ ਮੁਕਾ ਦਿੱਤੇ ਗਏ, ਲੇਕਿਨ congress ਪਾਰਟੀ ਨੇ ਪੰਜਾਬ ਨੂੰ ਦੁਬਾਰਾ ਮੁੜ ਲੀਹਾਂ ਤੇ ਲੈ ਕੇ ਆਉਣ ਦੇ ਵਾਸਤੇ ਸ਼ਹਾਦਤਾਂ ਤੇ ਕੁਰਬਾਨੀਆਂ ਦਿੱਤੀਆਂ। congress ਪਾਰਟੀ ਨੂੰ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਹੈ।
ਠੀਕ ਹੈ।
ਸਰ, ਐਸਵਾਈਐਲ ਤੇ ਕਿਸ ਤਰੀਕੇ ਨਾਲ ਦੇਖਦੇ ਹੋ, ਕਿਸ ਤਰੀਕੇ ਨਾਲ?
ਐਸਵਾਈਐਲ ਦਾ ਬੀਜੇਪੀ ਨੂੰ ਇਸ ਗੱਲ ਦਾ ਪਤਾ ਹੈ।